ਭਾਰਤ ਦੇ ਛੱਤੀਸਗੜ੍ਹ ਦੇ ਵਿੱਚ ਇੱਕ 3200 ਕਰੋੜ ਰੁਪਏ ਦਾ ਸ਼ਰਾਬ ਘੁਟਾਲਾ ਹੋਇਆ, ਜਿਹਦੇ ਵਿੱਚ ਹੁਣ ਇੱਕ ਆਈਏਐਸ ਅਫਸਰ ਨਿਰੰਜਨ ਦਾਸ ਬੁਰੀ ਤਰ੍ਹਾਂ ਕਾਬੂ ਆਇਆ। ਸ਼ਰਾਬ ਘੁਟਾਲਾ ਇਹ 2010 ਦੇ ਵਿੱਚ ਹੋਇਆ ਸੀ, ਕੇਸ ਅਦਾਲਤ ਦੇ ਵਿੱਚ ਚੱਲ ਰਿਹਾ ਸੀ ਤੇ ਹੁਣ ਜਿਹੜੀ ਆਰਥਿਕ ਅਪਰਾਧ ਬਿਊਰੋ ਹੈ, ਉਸ ਨੇ ਇੱਕ ਆਈਏਐਸ ਵੱਡੇ ਅਫਸਰ, ਜਿਹੜਾ ਕਿ ਇਸ ਐਕਸਾਈਜ਼ ਮਹਿਕਮੇ ਦਾ ਸਕੱਤਰ ਸੀ ਉਸ ਟਾਈਮ, ਉਹਦਾ ਨਾਮ ਵੀ ਹੁਣ ਅਦਾਲਤ ਦੇ ਵਿੱਚ ਉਹਦੇ ਖਿਲਾਫ ਵੀ ਚਾਰਜ ਸ਼ੀਟ ਦਾਇਰ ਕੀਤੀ ਹੈ। ਔਰ ਉਹਦੇ ਵਿੱਚ ਇਹ ਹੈ ਕਿ 50 ਲੱਖ ਰੁਪਈਆ, ਉਹ 50 ਲੱਖ ਰੁਪਈਆ ਪਰ ਡੇ ਲੈਂਦਾ ਸੀਗਾ, ਕਮਾਉਂਦਾ ਸੀ ਜਾਂ ਲੁੱਟਦਾ ਸੀ, ਇਸ ਤਰ੍ਹਾਂ ਦੇ ਦੋਸ਼ ਨੇ। ਤੇ 1600 ਕਰੋੜ ਰੁਪਈਆ ਦਾ ਉਹਦੇ ਨਾਂ ਦੇ ਉੱਪਰ ਵੀ ਦੋਸ਼ ਲੱਗ ਰਿਹਾ ਔਰ 3200 ਕਰੋੜ ਦਾ ਕੁੱਲ ਇਹ ਘੁਟਾਲਾ, ਜਿਹਦੇ ਵਿੱਚ ਕਈ ਸਾਰੇ ਜਿਹੜੀਆਂ ਸ਼ਰਾਬ ਕੰਪਨੀਆਂ, ਕਈ ਸਾਰੇ ਜਿਹੜੇ ਸ਼ਰਾਬ ਦੇ ਕਾਰੋਬਾਰੀ, ਵੱਡੇ ਪੂੰਜੀਪਤੀ ਤੇ ਸਰਕਾਰ ਦੇ ਵੀ ਕਈ ਸਾਰੇ ਅਧਿਕਾਰੀ ਸ਼ਾਮਲ ਦੱਸੇ ਜਾ ਰਹੇ ਆ। ਮਾਮਲਾ ਅਦਾਲਤ ਦੇ ਵਿੱਚ ਹੈ।